ਨਗਰ ਨਿਗਮ ਚੋਣਾਂ ਦੌਰਾਨ ਅੰਮ੍ਰਿਤਸਰ ਵਿੱਚ ਕਾਂਗਰਸ ਪਾਰਟੀ ਨੂੰ ਵੱਡੀ ਜਿੱਤ ਹਾਸਲ ਹੋਈ ਹੈ ਤੇ ਕਾਂਗਰਸ ਨੇ 40 ਦੇ ਕਰੀਬ ਸੀਟਾਂ ਹਾਸਲ ਕੀਤੀਆਂ ਨੇ, ਜਿਸ ਤੋਂ ਬਾਅਦ ਕਾਂਗਰਸ ਦੇ ਜੇਤੂ ਕੌਂਸਲਰਾਂ ਨੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਦੀ ਅਗਵਾਈ ਹੇਠ ਅੰਮ੍ਰਿਤਸਰ ਕਾਂਗਰਸ ਭਵਨ ਵਿਖੇ ਮੀਟਿੰਗ ਕੀਤੀ ਹੈ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਪੱਪੂ ਨੇ ਕਿਹਾ ਕਿ ਕਾਂਗਰਸ ਪਾਰਟੀ ਨੇ ਨਗਰ ਨਿਗਮ ਚੋਣਾਂ ਦੌਰਾਨ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਅਤੇ ਹਾਰੇ ਹੋਏ ਕੌਂਸਲਰਾਂ ਦਾ ਮਨੋਬਲ ਵਧਾਉਣ ਅਤੇ ਅਗਲੀ ਰਣਨੀਤੀ ਤਿਆਰ ਕਰਨ ਲਈ ਇਹ ਮੀਟਿੰਗ ਰੱਖੀ ਗਈ ਸੀ। ਉਹਨਾਂ ਕਿਹਾ ਕਿ ਸਾਰੇ ਕਾਂਗਰਸੀ ਕੌਂਸਲਰ ਇਕੱਠੇ ਹਨ ਅਤੇ ਕੋਈ ਵੀ ਕੌਂਸਲਰ ਨਾਰਾਜ਼ ਨਹੀਂ ਹੈ। ਇਸ ਸਬੰਧ ਦੇ ਵਿੱਚ ਗੱਲਬਾਤ ਕਰਦਿਆਂ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕਿਹਾ ਕਿ ਮੀਟਿੰਗ ਵਿੱਚ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ, ਜੇਤੂ ਕੌਂਸਲਰ ਇਸ ਮੀਟਿੰਗ ਵਿੱਚ ਆ ਸਕਦੇ ਨੇ। ਉਹਨਾਂ ਕਿਹਾ ਕਿ ਕੋਈ ਵੀ ਕਾਂਗਰਸੀ ਕੌਂਸਲਰ ਨਾਰਾਜ਼ ਨਹੀਂ ਹੈ। ਉਹਨਾਂ ਅੱਗੇ ਬੋਲਦਿਆਂ ਕਿਹਾ ਕਿ ਕਾਂਗਰਸੀ ਕੌਂਸਲਰਾਂ ਨੇ 40 ਦੇ ਕਰੀਬ ਸੀਟਾਂ ਜਿੱਤੀਆਂ ਨੇ ਅਤੇ ਪੂਰਨ ਬਹੁਮਤ ਕਾਂਗਰਸ ਦੇ ਹੱਕ ਵਿੱਚ ਹੈ ਤੇ ਕਾਂਗਰਸ ਹਾਈ ਕਮਾਂਡ ਜਿਸ ਨੂੰ ਵੀ ਮੇਅਰ ਬਣਾਏਗੀ ਉਸ ਨੂੰ ਸਾਰੇ ਕਾਂਗਰਸੀ ਕੌਂਸਲਰਾਂ ਦੀ ਸਹਿਮਤੀ ਹੋਵੇਗੀ। ਮੀਟਿੰਗ ਵਿੱਚ ਮੇਅਰ ਬਣਾਉਣ ਬਾਰੇ ਫਿਲਹਾਲ ਕੋਈ ਚਰਚਾ ਨਹੀਂ ਕੀਤੀ ਗਈ ਹੈ।
ਜਿਹੜੀ ਬੁਲਾਈ ਗਈ ਸੀ, ਕੀ ਮਕਸਦ ਹੈ ਜੀ ਮੀਟਿੰਗ ਦਾ?
ਅੱਜ ਅਸੀਂ ਮੀਟਿੰਗ ਨਹੀਂ ਬੁਲਾਈ ਸੀ, ਅਸੀਂ ਸਾਰਾ ਕਿਹਾ ਸੀ ਧੰਨਵਾਦ ਕਰਨ ਵਾਸਤੇ। ਅਸੀਂ ਕੌਂਸਲਰਾਂ ਨੂੰ, ਐਕਸ ਕੌਂਸਲਰਾਂ ਨੂੰ, ਬਲਾਕ ਪ੍ਰਧਾਨਾਂ ਨੂੰ, ਜਨਰਲ ਸੈਕਟਰੀ ਜ਼ਿਲ੍ਹਿਆਂ ਦੇ ਜਿਹੜੇ ਸਾਡੇ ਅਹੁਦੇਦਾਰ ਆ, ਉਹਨਾਂ ਨੂੰ ਬੁਲਾਇਆ ਵਾ।
ਜੀ
ਬੁਲਾ ਕੇ ਆਪਾਂ ਧੰਨਵਾਦ ਕੀਤਾ ਵਾ, ਨਾਲ ਸਾਰਿਆਂ ਨੂੰ ਕਿਹਾ ਵਾ ਜਿਹੜੀ ਸਾਡੀ ਟੀਮ ਵਰਕ ਨੇ ਆ ਕੰਮ ਕੀਤਾ ਵਾ, ਉਹ ਸਾਡੀ 40 ਸੀਟਾਂ ਉਹਨਾਂ ਨੇ ਸਾਡੀ ਟੀਮ ਨੇ ਜਿਤਾਈਆਂ ਵਾ।
ਜੀ
ਇਸੇ ਤਰ੍ਹਾਂ ਉਹਨਾਂ ਨੂੰ ਬੁਲਾ ਕੇ ਸੀ ਕਿ ਜਿਸ ਤਰ੍ਹਾਂ ਤੁਸੀਂ ਹੁਣ ਕੰਮ ਕੀਤਾ ਵਾ ਤੇ 2027 ਦੇ ਵਿੱਚ ਵੀ ਇਦਾਂ ਦਾ ਕੰਮ ਕਰਕੇ ਆਪਾਂ ਝੰਡਾ ਕਰਨਾ ਵਾ ਤੇ 2027 ਦੇ ਵਿੱਚ ਵੀ ਆਪਾਂ ਕਾਂਗਰਸ ਸਰਕਾਰ ਬਣਾਵਾਂ।
ਪ੍ਰਧਾਨ ਜੀ, ਕਹਿੰਦੇ ਕੌਂਸਲਰ ਕਈ ਨਾਰਾਜ਼ ਹੈਗੇ ਜਿਹੜੇ ਸ਼ਾਮਲ ਨਹੀਂ ਹੋਏ ਇਹਦੇ ਵਿੱਚ।
ਤੇ ਆਪਾਂ ਤਾਂ ਕਿਸੇ ਨੂੰ ਕਿਹਾ ਹੀ ਨਹੀਂ। ਕੌਂਸਲਰਾਂ ਨੂੰ ਅਸੀਂ ਖੁੱਲ੍ਹਾ ਨੋਤਾ ਦਿੱਤਾ, WhatsApp ਤੇ ਵੇਖੋ ਕੀ ਪਾਇਆ, ਗਰੁੱਪਾਂ 'ਚ ਪਾਇਆ ਵਾ ਵੀ ਸਾਰੇ ਉੱਥੇ ਆ ਕੇ ਪਹੁੰਚੋ ਕਾਂਗਰਸ ਭਵਨ ਦੇ ਵਿੱਚ।
ਲੱਗਦਾ ਕਿ ਜਿਹੜੇ ਰੁੱਸੇ ਸੀ, ਜਿਹੜੇ ਆਜ਼ਾਦ ਖੜੇ ਸੀ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ।
ਉਹ ਕਰ ਰਹੇ, ਸਾਡੇ ਲੀਡਰਸ਼ਿਪ ਸਭ ਲੱਗੇ ਹੋਏ ਨੇ। ਸਾਡੇ ਕੋਲ 40 ਆਦਮੀ ਹੈਗੇ ਨੇ। ਕੋਈ ਸਾਡੇ ਲੀਡਰਸ਼ਿਪ ਦੇ ਵਿੱਚ ਸੰਪਰਕ ਦੇ ਵਿੱਚ ਕੋਈ ਸਾਡੇ ਹੀ ਕਾਂਗਰਸ ਦੇ ਬੰਦੇ ਸਾਡੇ ਬਰਖਲਾਫ ਜਿਹੜੇ ਖਲੋਤੇ ਸੀ, ਉਹਨਾਂ ਨੂੰ ਮਨਾਇਆ ਜਾ ਰਿਹਾ ਵਾ।
ਜੀ।
2-3 ਦਿਨਾਂ 'ਚ ਪਿਕਚਰ ਕਲੀਅਰ ਹੋ ਜੂਗੀ।
ਮੇਅਰ ਦਾ ਨਾਮ ਕੋਈ ਚਰਚਾ ਦੇ ਵਿੱਚ ਆਇਆ ਕੋਈ ਅੱਜ?
ਕੋਈ ਮੇਅਰ ਦਾ ਨਾਂ ਨਹੀਂ ਹੈਗਾ, ਜੋ ਹਾਈ ਕਮਾਂਡ ਕਹੇਗੀ ਉਹੀ ਮੇਅਰ ਬਣੇਗਾ।
ਅੰਮ੍ਰਿਤਸਰ ਦੇ 40 ਉਮੀਦਵਾਰ ਜਿੱਤੇ ਨੇ, ਕੋਈ ਡਿਸਕਸ ਕੀਤਾ ਹੋਵੇਗਾ ਤੁਸੀਂ?
ਕੋਈ ਨਾਂ ਨਹੀਂ ਇਦਾਂ ਡਿਸਕਸ ਕੀਤਾ।
ਇਹ ਹਾਈ ਕਮਾਂਡ ਹੀ ਕਰੇਗੀ ਜੀ।
ਜੋ ਕੁਝ ਕਰੇਗਾ ਹਾਈ ਕਮਾਂਡ ਕਰੇ, ਕੁਝ ਨਹੀਂ ਹੈਗਾ।
ਇਹ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਜਲਦੀ ਐਲਾਨ ਕੀਤਾ ਜਾਵੇਗਾ।
ਆਪਾਂ 2, 4, 5 ਦਿਨਾਂ ਦੇ ਵਿੱਚ ਐਲਾਨ ਹੋ ਜਾਏਗਾ। ਜੋ ਹਾਈ ਕਮਾਂਡ ਐਲਾਨ ਕਰੇਗੀ ਉਹੀ ਐਲਾਨ ਹੋਏਗਾ।
ਬਿਲਕੁਲ।
ਧੰਨਵਾਦ ਕਰਦਾ ਜਿੰਨੇ ਵੀ ਵਰਕਰਾਂ ਨੇ ਇੰਨੀ ਵੱਡੀ ਲੀਡ ਨਾਲ ਕਾਂਗਰਸ ਦੇ ਕੌਂਸਲ ਦੇ ਚਲਾਏ, ਸਾਰੇ ਸ਼ਹਿਰ ਵਾਸੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਹੈਗਾ ਕਿ ਸਰਕਾਰ ਆਮ ਪਾਰਟੀ ਦੀ ਹੋਵੇ
ਪਹਿਲੀ ਵਾਰੀ ਅੱਜ ਇਤਿਹਾਸ ਬਣਿਆ ਹੈ ਅੰਮ੍ਰਿਤਸਰ ਸ਼ਹਿਰ ਇਸ ਗੁਰੂ ਦੀ ਨਗਰੀ 'ਤੇ ਕਿ ਆਪੋਜੀਸ਼ਨ 'ਚ ਰਹਿ ਕੇ ਕਾਂਗਰਸ ਪਾਰਟੀ ਨੇ ਇੰਨੀ ਵੱਡੀ ਲੀਡ ਬਣਾਈ ਹੈ ਔਰ ਆਪਣਾ ਹਾਊਸ ਬਣਾਉਣ ਜਾ ਰਹੀ ਕਾਂਗਰਸ।
ਜੀ। ਮੇਅਰ ਦਾ ਨਾਮ ਕਿੰਨੇ ਤੱਕ ਐਲਾਨ ਕੀਤਾ?
ਉਹ ਹਾਈ
ਤੁਹਾਡਾ ਨਾਮ ਬੜੀ ਚਰਚਾ ਜਾ ਰਹੀ ਕੀਤੀ ਗਈ ਜੀ।
ਵੇਖੋ, ਸਭ ਤੋਂ ਪਹਿਲਾਂ ਤੇ ਅਸੀਂ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਸਾਡੀ ਕਾਂਗਰਸ ਪਾਰਟੀ ਦਾ ਸਾਥ ਦਿੱਤਾ। ਸਾਡੇ 85 ਵਾਰਡਾਂ ਚੋਂ 40 ਵਾਰਡਾਂ 'ਚ ਸਾਡੇ ਕੌਂਸਲਰ ਜਿਹੜੇ ਨੇ ਜਿਤਾ ਕੇ ਭੇਜੇ ਨੇ।
ਜੀ ਮਿਲ ਜੂ ਕੁਛ ਕਰ।
ਸੋ ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ। ਹੋਰ ਕੋਈ ਪੁੱਛ ਲਓ, ਪੁੱਛਣਾ।
ਸੋਨੀ ਸਾਹਿਬ, ਅੱਜ ਮੀਟਿੰਗ ਦੇ ਵਿੱਚ ਕਾਉਂਸਲਰ ਘੱਟ ਦਿਖ ਰਹੇ ਨੇ, ਕਾਰਨ ਕੀ ਲੱਗਦਾ?
ਨਹੀਂ, ਸਾਰੇ ਕੌਂਸਲਰ ਆਏ ਨੇ, ਸਾਰੇ। ਤੁਸੀਂ ਵੇਖੋ, ਕੌਂਸਲਰ ਹੀ ਨੇ, ਕੌਣ ਆਏ? ਤੁਸੀਂ ਆਪ ਕੋਈ ਗਿਣ ਲਓ ਨਾ ਕਿੰਨੇ ਕੌਂਸਲਰ ਨੇ ਸਾਰੇ। ਮੈਂ ਬੈਠਾ, ਫਲੌਰੀਆ ਜੀ ਬੈਠੇ ਨੇ, ਡਿੰਪਾ ਜੀ ਬੈਠੇ ਨੇ, ਪ੍ਰਧਾਨ ਜੀ ਸਾਡੇ ਬੈਠੇ ਨੇ।
ਜੀ
ਸੋ ਸਾਰੇ ਕੌਂਸਲਰ ਜਿਹੜੇ ਨੇ ਉਹ ਅੱਜ ਪ੍ਰਧਾਨ ਜੀ ਨੇ ਟੈਲੀਫੋਨ ਕੀਤੇ ਸੀ ਸਾਰਿਆਂ ਨੂੰ।
ਜੀ ਜੀ
ਸਾਰੇ ਕੌਂਸਲਰ ਆਏ ਤੇ ਕੋਈ ਦੋ ਚਾਰ ਬਾਹਰ ਵੀ ਗਏ ਨੇ। ਹੁਣ ਇੱਕ ਦਾ ਟੈਲੀਫੋਨ ਆਇਆ ਕਿ ਮੈਂ ਮਾਤਾ ਚਿੰਤਪੁਰਨੀ ਆਇਆ।
ਜੀ ਜੀ
ਸੋ ਇਸ ਤਰ੍ਹਾਂ ਕੋਈ ਨਾ ਕੋਈ, ਇਹ ਨਹੀਂ ਰਾਤੀ ਟੈਲੀਫੋਨ ਇਹਨਾਂ ਕੀਤੇ ਨੇ, ਸਾਨੂੰ ਵੀ ਰਾਤੀ ਟੈਲੀਫੋਨ ਆਇਆ ਪ੍ਰਧਾਨ ਜੀ ਦਾ। ਸਾਰੇ ਮੈਂ ਤੇ ਵੇਖ ਰਿਹਾ, ਸਾਰੇ ਕੌਂਸਲਰ ਆਏ ਨੇ, ਕੋਈ ਦੋ ਚਾਰ ਬਾਹਰ ਵੀ ਹੋ ਸਕਦੇ ਨੇ।
ਸੋਨੀ ਸਾਹਿਬ, ਕਿੰਨੀ ਵੱਡੀ ਜਿੱਤ ਮੰਨ ਰਹੇ ਹੋ?
ਇਹ
ਕਿਉਂਕਿ
ਬਹੁਤ ਵੱਡੀ ਜਿੱਤ ਮੰਨਦੇ ਹਾਂ, ਕੋਈ ਛੋਟੀ ਜਿੱਤ ਨਹੀਂ। ਆਪੋਜੀਸ਼ਨ ਜਾਂ ਸਾਡੀ ਸਰਕਾਰ ਨਹੀਂ ਪੰਜਾਬ 'ਚ, ਆਮ ਆਦਮੀ ਦੀ ਸਰਕਾਰ ਆ, ਫਿਰ ਵੀ ਸਾਡੇ ਕੌਂਸਲਰ ਵੱਡੀ ਗਿਣਤੀ 'ਚ ਜਿੱਤ ਕੇ ਆਏ ਨੇ। ਸੋ ਫਿਕਰ ਨਾ ਕਰੋ, ਕਾਂਗਰਸ ਪਾਰਟੀ ਨੇ ਆਪਣਾ ਮੇਅਰ ਬਣਾਉਣਾ, ਆਪਣਾ ਸੀਨੀਅਰ ਡਿਪਟੀ ਮੇਅਰ ਬਣਾਉਣਾ, ਆਪਣਾ ਡਿਪਟੀ ਮੇਅਰ ਬਣਾਉਣਾ।
ਸੋਨੀ ਸਾਹਿਬ, ਕਿੰਨੇ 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 ਦਾ ਸਰ, ਕਿੰਨੇ ਦਾ ਸਮਾਂ
ਇਹ ਕਿੰਨੇ ਦਿਨ ਤੱਕ ਡਿਸੀਜਨ ਲਿੱਤਾ ਜਾਵੇਗਾ ਜੀ? ਕਿਉਂਕਿ
ਦੇਖੋ, ਪਾਰਟੀ ਹਾਈ ਕਮਾਨ ਜੋ ਫੈਸਲਾ ਕਰੇਗੀ, ਜੋ ਪਾਰਟੀ ਨੂੰ ਠੀਕ ਲੱਗੇਗਾ, ਉਹ ਫੈਸਲਾ ਜਿਹੜਾ ਤੁਹਾਡੇ ਸਾਹਮਣੇ ਆ ਜਾਣਾ ਹੈ।
ਜੀ ਪਹਿਲ ਦੇ ਆਧਾਰ ਦੇ ਉੱਪਰ ਕਿਹੜੇ ਕੰਮ ਕੀਤੇ ਜਾਣਗੇ ਜੀ? ਕੰਮ ਵਿਕਾਸ ਹੋਣ ਵਾਲਾ ਪਿੰਡ ਦੇ ਇਲਾਕੇ ਵਿੱਚ।
ਦੇਖੋ, ਤੁਹਾਨੂੰ ਪਤਾ 3 ਸਾਲਾਂ 'ਚ ਤਾਂ ਹੋਇਆ ਕੁਝ ਨਹੀਂ ਜੀ।
ਜੀ
ਹੁਣ ਜੇ ਹਾਊਸ ਕਾਰਪੋਰੇਸ਼ਨ ਦਾ ਕਾਂਗਰਸ ਦਾ ਬਣਦਾ ਤੇ ਸ਼ਹਿਰਾਂ ਦਾ ਕੰਮ ਜਿਹੜਾ, ਕਿਉਂਕਿ ਡਿਵੈਲਪਮੈਂਟ ਜਿਹੜੀ ਹੈ ਇੱਥੇ ਮੇਨ ਜਿਹੜੀ ਮੁਸ਼ਕਲ ਹੁੰਦੀ ਆ, ਸਫਾਈ ਦੀ ਮੁਸ਼ਕਲ ਆ, ਸੀਵਰੇਜ ਦੀ ਮੁਸ਼ਕਲ ਆ, ਪਾਣੀ ਦੀ ਮੁਸ਼ਕਲ ਆ, ਗਲੀਆਂ ਨਾਲੀਆਂ ਦੀ ਮੁਸ਼ਕਲ ਆ, ਇਹ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਕਾਰਪੋਰੇਸ਼ਨ ਦੀਆਂ ਹੱਲ ਕੀਤੀਆਂ ਜਾਣਗੀਆਂ
ਜੀ
ਸੋਨੀ ਸਾਹਿਬ, ਸਭ ਨਾਲੋਂ ਵੱਡਾ ਸਵਾਲ ਹੈ ਕਿ ਪਹਿਲਾਂ ਬਹੁਮਤ ਤੁਹਾਡਾ ਪੂਰਾ ਹੋਏਗਾ?
ਕਾਂਗਰਸ ਪਾਰਟੀ। ਵੇਖੋ, ਬਹੁਮਤ ਸਾਡਾ ਪੂਰਾ, ਬਹੁਮਤ ਦੀ ਕੋਈ ਸਾਨੂੰ ਮੁਸ਼ਕਲ ਨਹੀਂ, ਕਿਉਂਕਿ ਪਾਰਟੀਆਂ ਜਿਹੜੀਆਂ ਨੇ 40 ਸੀਟਾਂ ਦੇ ਅਸੀਂ ਜਿੱਤੀਆਂ ਨੇ। ਉਸ ਤੋਂ ਬਾਅਦ 9 ਸੀਟਾਂ ਬੀਜੇਪੀ ਨੇ ਜਿੱਤੀਆਂ ਨੇ, 25 ਸੀਟਾਂ ਦੇ ਕਰੀਬ ਆਮ ਆਦਮੀ ਪਾਰਟੀ ਨੇ ਜਿੱਤੀਆਂ ਨੇ।
ਜੀ
ਸੋ ਸਾਰੀਆਂ ਪਾਰਟੀਆਂ ਦੇ ਜਿਹੜੇ ਨੇ ਕੌਂਸਲਰ, ਅਕਾਲੀ ਦਲ ਨੇ ਵੀ ਜਿੱਤੀਆਂ ਨੇ 4 ਸੀਟਾਂ।
ਜੀ
ਸੋ ਇਸ ਕਰਕੇ ਮੈਜੋਰਟੀ ਜਿਹੜੀ ਆ ਉਹ ਇਹ ਨਹੀਂ ਹਾਊਸ ਤੇ ਮੈਜੋਰਟੀ ਹੋਏਗੀ, ਪਰ ਕਿਹੜੀ ਕਿਹੜੀ ਪਾਰਟੀ ਮੇਅਰ ਆਪਣਾ ਖੜਾ ਕਰਦੀ ਆ, ਉਹਦੇ ਹਿਸਾਬ ਨਾਲ ਹੀ ਵੋਟਾਂ ਪੈਂਦੀਆਂ।
ਜੀ ਸੋਨੀ ਸਾਹਿਬ, ਜਿਹੜੇ ਰੁੱਸੇ ਹੋਏ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਪਾਰਟੀ ਤਾਂ ਹੀ ਮਜ਼ਬੂਤ ਹੋਵੇਗੀ ਕਾਂਗਰਸ।
ਦੇਖੋ, ਗੱਲ ਆ, ਸਾਡਾ ਕੋਈ ਵੀ ਰੁੱਸਿਆ ਨਹੀਂ ਜੀ, ਕੋਈ ਵੀ ਕੌਂਸਲਰ ਰੁੱਸਿਆ ਨਹੀਂ, ਸਾਰੇ ਕਾਂਗਰਸ ਪਾਰਟੀ ਦੇ ਨਾਲ ਨੇ।
ਜੀ
ਸੋ ਜੋ ਕਾਂਗਰਸ ਹਾਈ ਕਮਾਂਡ ਨੇ ਕਹਿਣਾ, ਸਾਡੇ ਪ੍ਰਧਾਨ ਜੀ ਨੇ ਕਹਿਣਾ, ਸੀਐਲਪੀ ਦੇ ਲੀਡਰ ਨੇ ਕਹਿਣਾ, ਸਾਡੇ ਇੰਚਾਰਜ ਯਾਦਵ ਜੀ ਨੇ, ਹੋਰ ਦੋ ਸਾਡੇ ਸੈਕਟਰੀ ਜ਼ਬਾਨ ਨੇ, ਸੋ ਜੋ ਇਹਨਾਂ ਨੇ ਫੈਸਲਾ ਕਰਨਾ, ਕਾਂਗਰਸ ਪਾਰਟੀ ਜੋ ਫੈਸਲਾ ਕਰੇਗੀ ਉਹ ਸਾਰੇ ਕੌਂਸਲਰ ਨੂੰ ਮੰਨਣਗੇ, ਅਸੀਂ ਮੰਨਾਂਗੇ।
ਹਾਈ ਕਮਾਂਡ ਦੀ ਕੋਈ ਮੀਟਿੰਗ ਵੀ ਚੱਲਦੀ ਪਈ ਚੰਡੀਗੜ੍ਹ ਦੇ ਵਿੱਚ ਜੀ ਕੌਂਸਲਰਾਂ ਨੂੰ ਲੈ ਕੇ ਜਾਂ ਮੇਅਰ ਜੀ?
ਵੇਖੋ, ਉਹਦੇ ਬਾਰੇ ਮੈਨੂੰ ਪਤਾ ਨਹੀਂ। ਅੱਜ ਦੇ ਪ੍ਰਧਾਨ ਜੀ ਨੇ ਸਾਨੂੰ ਬੁਲਾਇਆ ਸੀਗਾ, ਅਸ਼ਵਨੀ ਜੀ ਨੇ, ਸੋ ਸਾਰੇ ਕੌਂਸਲਰ ਸਾਹਿਬਾਨ ਨੂੰ ਬੁਲਾਇਆ ਸੀ, ਸੋ ਸਾਰੇ ਆਏ ਨੇ, ਅਸੀਂ ਵੀ ਆਏ ਹਾਂ।
ਜੀ, ਜੀ।
ਸੋਨੀ ਸਾਹਿਬ, ਜਿਹੜੇ ਜਿੱਤੇ ਨੇ ਕੌਂਸਲਰ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ ਸੀ?
ਹਾਂਜੀ,
ਜਿਹੜੇ ਜਿੱਤੇ ਕਾਉਂਸਲਰ
ਜਿਹੜੇ ਕੌਂਸਲਰ ਜਿੱਤੇ ਨੇ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ?
ਸਾਰੇ ਤੁਹਾਡੇ ਸਾਹਮਣੇ ਜਿੱਤੇ ਹੀ ਕੌਂਸਲਰ ਨੇ ਸਾਰੇ।
ਇਹਨੇ ਕਿਉਂਕਿ ਚਰਚਾ ਇਹ ਹੋ ਰਹੀ ਹੈ ਕਿ ਕੁਝ ਕੌਂਸਲਰ ਜਿਹੜੇ ਗੈਰ ਹਾਜ਼ਰ ਰਹੇ ਨੇ, ਮੀਟਿੰਗ 'ਚ ਪਹੁੰਚੇ ਨਹੀਂ।
ਨਹੀਂ ਕੋਈ ਜ਼ਿਆਦਾ ਨਹੀਂ, ਕੋਈ ਬਾਹਰ ਇੱਕ ਦੋ ਜਿਹੜੇ ਗਏ ਹੋਣਗੇ, ਮੈਨੂੰ ਪ੍ਰਧਾਨ ਜੀ ਨੂੰ ਸਾਰਾ ਪਤਾ ਹੈ। ਸਾਰੇ ਤੁਸੀਂ ਵੇਖ ਹੀ ਰਹੇ ਹੋ, ਮੈਂ ਤੇ ਸਾਰਿਆਂ ਨੂੰ ਵੇਖ ਰਿਹਾ।
ਨਵੇਂ ਮੇਅਰ ਦੇ ਨਾਮ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੈ?
ਮੇਰੇ
ਕੋਈ ਡਿਸਕਸ ਕੀਤਾ
ਨਾ ਨਾ ਜੀ ਨਾ, ਕੋਈ ਨਹੀਂ। ਮੇਅਰ ਜਿਹੜਾ ਬਣਾਉਣਾ ਪਾਰਟੀ ਹਾਈ ਕਮਾਂਡ ਨੇ ਬਣਾਉਣਾ, ਅਜੇ ਚਰਚਾ ਕੋਈ ਨਹੀਂ। ਅੱਜ ਤੇ ਇੰਟਰੋਡਕਟਰੀ ਮੀਟਿੰਗ ਸੀ, ਕਿਉਂਕਿ ਪ੍ਰਧਾਨ ਜੀ ਨੇ ਕਿਹਾ ਸੀ ਵੀ ਸਾਰਿਆਂ ਨੂੰ, ਕੌਂਸਲਰਾਂ ਨੂੰ ਇੱਕ ਦੂਜੇ ਨੂੰ ਮਿਲਾਉਣਾ ਹੈ।
ਸਾਰਾ ਆਜ਼ਾਦਾਂ ਦਾ ਵੀ ਫੋਨ ਆਇਆ ਕਿ ਜਿਹੜੇ ਜਿੱਤੇ ਆ, ਕਿਉਂਕਿ ਤੁਹਾਨੂੰ ਬਹੁਮਤ ਦੇ ਪਿੱਛੇ ਤੁਹਾਡੇ ਕੌਂਸਲਰ ਕੋਲੇ ਘੱਟ ਨੇ।
ਵੇਖੋ, ਜਿਹੜੇ ਕਾਂਗਰਸ ਪਾਰਟੀ ਤੋਂ ਕੁਝ ਰੋਕ ਕੇ ਯਾਦ ਤੌਰ ਤੇ ਸਾਰਿਆਂ ਨੂੰ ਟਿਕਟਾਂ ਮਿਲਦੀਆਂ ਨੇ।
ਜੀ?
ਸੋ ਜਿਨ੍ਹਾਂ ਨੂੰ ਟਿਕਟਾਂ ਮਿਲ ਗਈਆਂ, ਜਿਹੜੇ ਜਿੱਤ ਗਏ ਉਹ ਤਾਂ ਸਾਰੇ ਆਏ ਨੇ, ਜਿਹੜੇ ਆਜ਼ਾਦ ਹੋ ਗਏ ਉਹਦੇ 'ਚ ਵੀ ਦੋ ਚਾਰ ਪੰਜ ਸਾਡੇ ਜਿੱਤੇ ਨੇ। ਸੋ ਕੋਈ ਗੱਲ ਨਹੀਂ, ਉਹ ਪਾਰਟੀ ਉਹਨਾਂ ਨੂੰ ਕਹਿ ਰਹੀ ਹੈ, ਗੱਲਬਾਤ ਚੱਲ ਰਹੀ ਹੈ।
ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਪਾਰਟੀ 'ਚ ਵਾਪਸ ਲਿਆਉਣ ਦੀ ਜੀ।
ਹਾਂ ਹਾਂ, ਗੱਲਬਾਤ ਚੱਲ
ਉਹਨਾਂ ਦਾ ਮੇਅਰ ਦੇ ਨਾਮ ਨੂੰ ਲੈ ਕੇ ਚਰਚਾ ਜਲਦੀ ਕੀਤੀ ਜਾ ਸਕਦੀ ਹੈ, ਮੀਟਿੰਗ ਬੁਲਾਈ ਜਾ ਸਕਦੀ ਹੈ?
ਵੇਖੋ, ਇੱਕ ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕਰਨਾ, ਸਾਡਾ ਕੋਈ ਫੈਸਲਾ ਨਹੀਂ।
ਮਤਲਬ ਮੇਰਾ ਸਵਾਲ ਕਿ ਆਉਣ ਵਾਲੇ ਦਿਨਾਂ 'ਚ ਕੋਈ ਬੈਠਕ ਹੋ ਸਕਦੀ ਪ੍ਰਧਾਨ ਜੀ?
ਹਾਂ, ਕਾਂਗਰਸ।